ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸਰਦਾਰ ਸੁਖਦੇਵ ਸਿੰਘ ਢੀਂਡਸਾ ਸਾਬਕਾ ਕੇਂਦਰੀ ਮੰਤਰੀ ਵੱਲੋਂ ਅੱਜ ਉਹਨਾਂ ਦੀ ਜਿਹੜੀ ਦੇਹ ਸੀ, ਜੋ ਦੇਹ ਸੀ, ਅੱਜ ਮੋਹਾਲੀ ਤੋਂ ਜੱਦੀ ਪਿੰਡ ਉੱਭੇਵਾਲ ਲਈ ਰਵਾਨਾ ਹੋ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਸੰਸਦ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ, ਉਹਨਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਹਨ। ਉੱਥੇ ਹੀ ਤਸਵੀਰਾਂ ਦੇ ਵਿੱਚ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹਨ, ਗੱਡੀ ਪਹੁੰਚੀ ਹੈ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਦੀ ਦੇਹ ਲੈ ਕੇ, ਜਿੱਥੇ ਤੁਸੀਂ ਹਮ ਦੇਖ ਰਹੇ ਹੋ ਇਸ ਮੌਕੇ ਤੇ ਮੂਹਰੇ ਸਾਬਕਾ ਕੈਬਨਿਟ ਮੰਤਰੀ ਪਰਮਿੰਦਰ ਸਿੰਘ ਢੀਂਡਸਾ ਵੀ ਬੈਠੇ ਨਜ਼ਰ ਆ ਰਹੇ ਹਨ ਗੱਡੀ ਦੇ ਵਿੱਚ, ਜਿੱਥੇ ਉਹਨਾਂ ਦੀ ਧਰਮ ਪਤਨੀ ਸੁਖਦੇਵ ਸਿੰਘ ਢੀਂਡਸਾ ਜੀ ਦੀ ਉਹ ਵੀ ਨਾਲ ਰਵਾਨਾ ਵਿੱਚ ਸਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਕਿਵੇਂ ਹਜੂਮ ਇਕੱਠਾ ਨਜ਼ਰ ਆ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ ਇਸ ਮੌਕੇ ਤੇ ਵੀਰ ਚੱਕਰ ਪੰਨਵਾਂ ਨਛੱਤਰ ਸਿੰਘ ਅਤੇ ਉਹਨਾਂ ਦੇ ਨਾਲ ਗੁਰਮੀਤ ਸਿੰਘ ਸਰਪੰਚ ਪਿੰਡ ਝਨੇੜੀ ਅਤੇ ਕਨਵੀਨਰ ਟਰਾਂਸਪੋਰਟ ਸੈੱਲ ਬੀਜੇਪੀ ਅਤੇ ਮੈਂਬਰ ਸੀਆਈ ਪੰਜਾਬ ਹਲਕਾ ਸੰਗਰੂਰ ਤੇ ਗੁਰਤੇਜ ਸਿੰਘ ਝਨੇੜੀ ਵੀ ਨਾਲ ਨਜ਼ਰ ਆ ਰਹੇ ਹਨ, ਜਿੱਥੇ ਉਹਨਾਂ ਨੇ ਨਾਲ ਆ ਰਹੇ ਹਨ। ਅਤੇ ਇਸ ਸਮੇਂ ਸਾਬਕਾ ਕੈਬਨਿਟ ਮੰਤਰੀ ਸਰਜੀਤ ਸਿੰਘ ਰੱਖੜਾ ਅਤੇ ਉਹਨਾਂ ਦੇ ਨਾਲ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਪ੍ਰਦੀਪ ਮਿੱਤਲ, ਜਿੱਥੇ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ ਉਹਨਾਂ ਵੱਲੋਂ, ਉੱਥੇ ਹੋਰ ਵੀ ਭਵਾਨੀਗੜ੍ਹ ਸ਼ਹਿਰ ਦੀਆਂ ਉੱਘੀਆਂ ਆਗੂ ਪਹੁੰਚੇ ਸਨ, ਰਾਜਨੀਤਿਕ ਹੋਰ ਸੰਸਥਾਵਾਂ ਵੀ ਪਹੁੰਚੀਆਂ ਹੋਈਆਂ ਸਨ ਅਤੇ ਉਹਨਾਂ ਦੇ ਨਾਲ ਤੇਜਾ ਸਿੰਘ ਕਮਾਲਪੁਰ ਵੀ ਗੱਡੀ ਦੇ ਵਿੱਚ ਬੈਠੇ ਨਜ਼ਰ ਆ ਰਹੇ ਹਨ, ਜਿੱਥੇ ਕਿ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਸਾਬਕਾ ਸੰਸਦੀ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ ਅਤੇ ਇਸ ਮੌਕੇ ਤੇ ਸ਼ੈਲਰ ਐਸੋਸੀਏਸ਼ਨ ਦੇ ਸਾਬਕਾ ਪ੍ਰਧਾਨ ਨਰਿੰਦਰ ਗਰਗ ਜੀ ਵੀ ਪਹੁੰਚੇ ਹਨ, ਜਿੱਥੇ ਉਹਨਾਂ ਵੱਲੋਂ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਹਨ ਅਤੇ ਇਸ ਮੌਕੇ ਤੇ ਹੋਰ ਵੀ ਭਵਾਨੀਗੜ੍ਹ ਦੇ ਆਗੂ ਪਹੁੰਚੇ ਹੋਏ ਸਨ। ਆਓ ਤੁਹਾਨੂੰ ਸੁਣਾਉਂਦੇ ਹਾਂ ਹੋਰ ਕੀ ਕੀ ਕਹਿੰਦੇ ਨਜ਼ਰ ਆਏ ਸਾਬਕਾ ਸਕੱਤਰ ਬਾਬੂ ਪ੍ਰਕਾਸ਼ ਚੰਦ ਗਰਗ।
ਆਜੋ ਆਜੋ ਆਜੋ, ਮੈਂ ਲੰਘ ਆਜੋ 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 ਆਜੋ। ਇੱਕ ਮਿੰਟ ਜੀ।
ਬਾਬਾ ਜੀ ਦੇਖ ਲੈਣ ਮਾੜੇ ਜਿਹੇ।
ਚਲੋ ਨੰਗੀ ਚਲੋ ਜੀ, ਨੰਗੀ ਚਲੋ, ਨੰਗੀ ਚਲੋ।
ਚਲੋ ਜੀ ਅੱਗੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਅਮਰ ਰਹੇ, ਅਮਰ ਰਹੇ। ਸਰਦਾਰ ਸੁਖਦੇਵ ਸਿੰਘ ਢੀਂਡਸਾ ਅਮਰ ਰਹੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਅਮਰ ਰਹੇ, ਸਰਦਾਰ ਸੁਖਦੇਵ ਸਿੰਘ ਢੀਂਡਸਾ ਅਮਰ ਰਹੇ, ਅਮਰ ਰਹੇ। ਆਰਾਮ ਨਾਲ, ਆਰਾਮ ਨਾਲ, ਕੱਲਾ ਹੌਲੀ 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 ਹੌਲੀ।
ਔਰ ਪਿੱਛੇ ਪਿੱਛੇ ਹੋਈ ਜਾਓ ਬਈ। ਕੱਲੇ ਕੱਲੇ ਹੋਈ ਜਾਓ, ਕੱਲੇ ਕੱਲੇ।
ਲਾਈਨ ਜੀ ਬਣਾ ਲਓ, ਉਹ ਲਾਈਨ ਜੀ ਬਣਾ ਲਓ ਯਾਰ।
ਤੁਹਾਡਾ ਕੁਝ ਹੋਰ ਸਟੈਂਡ ਲਾ ਕੇ ਖੜ ਜਾ।
ਧੱਕਾ ਨਾ ਮਾਰੋ, ਧੱਕਾ ਨਾ ਮਾਰੋ।
ਨਾ ਲੱਗ ਜੀ। ਹਾਂ, ਲੱਗਦੇ ਆ। ਛੱਡ ਛੱਡ ਦੇ, ਕੋਈ ਨਹੀਂ।
ਨੰਗੀ ਚੱਲੋ ਜੀ ਕਹਾਣੀਆਂ ਲੰਘ ਜਾਓ। ਇਹ ਕੁਝ ਨਹੀਂ ਹੈਗਾ, ਵਿੱਚ ਤਾਂ ਨਹੀਂ ਡਿੱਗਿਆ ਕਿਤੇ?
ਵਿੱਚ ਡਿੱਗਿਆ, ਇੱਥੇ ਡਿੱਗਿਆ, ਬਟੂਆ ਡਿੱਗਿਆ ਉਰੇ।
ਧੱਕਾ ਨਾ ਮਾਰੋ ਜੀ, ਕੱਲੇ ਕੱਲੇ। ਬਟੂਆ ਨਿਕਲ ਗਿਆ ਪਹਿਲਾਂ ਇੱਕ। ਪਹਿਲਾਂ ਕੱਢੀ ਜਾਂਦੇ ਨੇ ਜੀ। ਹਾਂ, ਆਪਦਾ ਧਿਆਨ ਰੱਖੋ ਆਪਦਾ ਪਰਸਾਂ ਦਾ। ਇਹ ਕੱਪੜੇ ਤੇ ਬਹੁਤ ਸਾਲਾ ਯਾਰ, ਇਹ ਕੰਮ ਗਲਤ ਆ ਯਾਰ।
ਕਈਆਂ ਨੇ ਕਹਿਆ ਬਟੂਆ ਸਾਂਭ ਕੇ ਰੱਖਿਆ।
ਨਿਕਲ ਗਿਆ ਇੱਕ ਪਹਿਲਾਂ।
ਤੁਰੀ ਜੀ, ਤੁਰੀ ਜੀ।
ਚਲੋ ਜੀ, ਤੁਰੇ ਚੱਲੋ ਜੀ, ਤੁਰੇ ਚੱਲੋ, ਫੜੋ ਨਾ। ਦੇਖੋ ਜੀ, ਮਾੜ
ਫੋਟੋ ਤਾਂ ਹੀ ਜਾਊ।
ਹਾਂਜੀ ਬਾਬੂ ਜੀ, ਅੱਜ
ਦੇਖੋ, ਸਰਦਾਰ ਸੁਖਦੇਵ ਸਿੰਘ ਢੀਂਡਸਾ ਜਿਹੜੇ ਸੀ, ਉਹ ਸਿੱਖ ਰਾਜਨੀਤੀ ਦੇ ਭੀਸ਼ਮ ਪਿਤਾਮਾ ਸੀਗੇ। ਪੰਥ ਪ੍ਰਸਤੀ ਉਹਨਾਂ ਦੀ ਜ਼ਿੰਦਗੀ ਵਿੱਚ ਕੁੱਟ-ਕੁੱਟ ਕੇ ਭਰੀ ਹੋਈ ਸੀ। ਉਹਨਾਂ ਦਾ ਜਿਹੜਾ ਪਰਿਵਾਰਕ ਪਿਛੋਕੜ ਸੀ, ਉਹਨਾਂ ਦੇ ਬਜ਼ੁਰਗ ਸਰਦਾਰ ਰਤਨ ਸਿੰਘ ਜਿਹੜੇ ਕਿ ਅਕਾਲੀ ਸੀ, ਔਰ ਢੀਂਡਸਾ ਸਾਹਿਬ ਨੇ ਉੱਨੀ ਸੌ ਬਹੱਤਰ ਵਿੱਚ ਆਪਣਾ ਰਾਜਸੀ ਜੀਵਨ ਜਿਹੜਾ ਸੀਗਾ ਸੂਬਾ ਪੱਧਰ ਦੀ ਰਾਜਨੀਤੀ ਤੋਂ ਸ਼ੁਰੂ ਕੀਤਾ। ਉਸ ਸਮੇਂ ਭਾਵੇਂ ਗਿਆਨੀ ਜੈਲ ਸਿੰਘ ਦੀ ਸਰਕਾਰ ਸੀ, ਪਰ ਉਸ ਸਮੇਂ ਦੇ ਰਾਜ ਭਾਗ ਨੂੰ ਠੁਕਰਾ ਕੇ ਉਹਨਾਂ ਨੇ ਆਪਣੀ ਜਿਹੜੀ ਅਕਾਲੀ ਸੋਚ ਸੀ ਉਹਨੂੰ ਅਪਣਾਇਆ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ, ਡਿਪਟੀ ਲੀਡਰ ਵੀ ਰਹੇ ਵਿਧਾਨ ਸਭਾ ਦੇ ਵਿੱਚ। ਮੈਂ ਸਮਝਦਾ ਕਿ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਸਾਡੇ ਲਈ ਇੱਕ ਚਾਨਣ ਮੁਨਾਰਾ ਹੈ ਕਿ ਉਹਨਾਂ ਨੇ ਹਰ ਪੜਾਅ ਦੇ ਉੱਤੇ ਸਿਧਾਂਤਕ ਰਾਜਨੀਤੀ ਕੀਤੀ, ਕਦੇ ਵੀ ਉਹਨਾਂ ਨੇ ਆਪਣੇ ਅਸੂਲਾਂ ਦੇ ਨਾਲ ਸਮਝੌਤਾ ਨਹੀਂ ਕੀਤਾ ਔਰ ਉਹ ਪੰਥ ਪ੍ਰਸਤੀ ਨੂੰ ਅਪਣਾਏ ਹੋਏ ਸੀਗੇ। ਹਰ ਗੱਲ ਜਿਹੜੀ ਹੈ ਉਹਨਾਂ ਨੇ ਬੇਬਾਕ ਹੋ ਕੇ ਆਪਣੀ ਜ਼ਿੰਦਗੀ 'ਚ ਆਪਣੇ ਸਰਕਲ ਦੇ ਵਿੱਚ ਦੋਸਤਾਂ ਮਿੱਤਰਾਂ ਨਾਲ ਰੱਖੀ। ਜਿਹੜੇ ਜ਼ਿੰਦਗੀ ਦੇ ਮੁੱਢਲੇ ਪੜਾਅ ਦੇ ਵਿੱਚ ਦੋਸਤ ਸੀਗੇ, ਉਹ ਜ਼ਿੰਦਗੀ ਦੇ ਆਖਰੀ ਤੱਕ ਉਹਨਾਂ ਦੇ ਮਿੱਤਰ ਰਹੇ ਨੇ। ਉਹਨਾਂ ਦੀ ਦੋਸਤੀ ਇੰਨੀ ਪਰਪੱਕ ਸੀ ਕਿ ਭਾਵੇਂ ਉਹ ਪਿੰਡ ਦੀ ਸਰਪੰਚੀ ਤੋਂ ਉਹਨਾਂ ਨੇ ਆਪਣਾ ਜਨਤਕ ਜੀਵਨ ਸ਼ੁਰੂ ਕੀਤਾ ਔਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਵੀ ਉਹਨਾਂ ਦਾ ਇੱਕ ਵਿਸ਼ੇਸ਼ ਸਥਾਨ ਸੀ। ਤੁਸੀਂ ਦੇਖੋ ਕਿ ਇੰਨੇ ਦੇਸ਼ ਦੇ ਪਾਰਲੀਮੈਂਟ ਮੈਂਬਰ ਨੇ, ਉਹਨਾਂ ਨੂੰ ਦੇਸ਼ ਦੇ ਰਾਸ਼ਟਰਪਤੀ ਨੇ ਪਦਮ ਵਿਭੂਸ਼ਣ ਦਾ ਜਿਹੜਾ ਅਵਾਰਡ ਸੀਗਾ ਉਹ ਦਿੱਤਾ। ਮੈਂ ਸਮਝਦਾ ਕਿ ਵਿਸ਼ਵ ਭਰ ਦੇ ਵਿੱਚ ਬੈਠੇ ਜਿਹੜੇ ਸਿੱਖ ਨੇ ਉਹਨਾਂ 'ਤੇ ਮਾਣ ਕਰਦੇ ਸੀਗੇ। ਚੁਰਾਸੀ ਦੇ ਜਿਹੜਾ ਕਤਲੇਆਮ ਹੋਇਆ ਉਹਦੇ ਵਿੱਚ ਉਹਨਾਂ ਨੇ ਜੋ ਪਾਰਲੀਮੈਂਟ ਦੇ ਵਿੱਚ ਜੋ ਕੁਝ ਬੋਲਿਆ, ਅੱਜ ਵੀ ਮੇਰਾ ਖਿਆਲ ਹੈ ਕਿ ਸਾਰੇ ਉਹਨਾਂ ਮਨਾਂ ਦੇ ਉੱਤੇ ਉਕਰਿਆ ਹੋਇਆ ਹੈ। ਵਿਸ਼ਵ ਭਰ ਦੇ ਸਿੱਖਾਂ ਨੇ ਉਹਨਾਂ ਦੀ ਸਰਾਹਨਾ ਕੀਤੀ। ਪੰਜਾਬ ਦੀ ਅਗਵਾਈ ਉਹਨਾਂ ਨੇ ਲੰਮਾ ਸਮਾਂ ਸੰਸਦ ਦੇ ਵਿੱਚ ਕੀਤੀ ਹੈ। ਦੇਸ਼ ਦੇ ਵੱਡੇ ਆਗੂ ਜਿਹੜੇ ਨੇ ਉਹ ਉਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਕਰਦੇ ਸੀ। ਸਾਰੀ ਜ਼ਿੰਦਗੀ ਉਹਨਾਂ ਨੇ ਪੰਥ ਪ੍ਰਸਤੀ ਨੂੰ, ਖਾਸ ਕਰਕੇ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਲਾਈ। ਭਾਵੇਂ ਉਹਨਾਂ ਦੇ ਕਈ ਸਿਧਾਂਤਕ ਤੌਰ 'ਤੇ ਬਾਦਲ ਸਾਹਿਬ ਨਾਲ ਮਤਭੇਦ ਵੀ ਹੋਏ, ਲੇਕਿਨ ਆਪਣੇ ਮਤਭੇਦਾਂ ਨੂੰ ਹਮੇਸ਼ਾ ਉਹਨਾਂ ਨੇ ਉਜਾਗਰ ਰੱਖਿਆ। ਕਦੇ ਵੀ ਉਹਨਾਂ ਨੇ ਇਹ ਨਹੀਂ ਕਰਿਆ ਕਿ ਰਾਜਨੀਤੀ ਦੇ ਵਿੱਚ ਕੋਈ ਨਾ ਤਾਂ ਕਿਸੇ ਨੂੰ ਧੋਖਾ, ਬੜੀ ਸਾਫ਼ ਸੁਥਰਾ ਉਹਨਾਂ ਦਾ ਅਕਸ ਰਿਹਾ। ਜੇ ਉਹਨਾਂ ਦਾ ਸਿਧਾਂਤਕ ਮਤਭੇਦ ਵੀ ਹੋਏ ਤਾਂ ਉਹਨਾਂ ਨੇ ਪਾਰਟੀ ਦੇ ਪਲੇਟਫਾਰਮ 'ਤੇ ਉਸ ਨੂੰ ਉਠਾਇਆ।
ਬਿਲਕੁਲ, ਵੈਸੇ ਬਾਪੂ ਜੀ ਹੁਣ ਠੀਕ ਹੈ, ਬਿਲਕੁਲ, ਹੁਣ ਵੇਟ ਕਰ ਰਹੇ ਹੋ ਤੁਸੀਂ, ਸਰੀਰ ਪਹੁੰਚ ਰਿਹਾ, ਅੰਤਿਮ ਦਰਸ਼ਨ ਕਰਨੇ ਨੇ।
ਬਿਲਕੁਲ ਜੀ, ਮੈਂ ਸਮਝਦਾ ਕਿ ਇੱਕ ਮਹਿਬੂਬ ਆਗੂ ਚਲਿਆ ਗਿਆ, ਇੱਕ ਬਹੁਤ ਵੱਡਾ ਖਲਾਅ ਜਿਹੜਾ ਹੈ ਸਿੱਖ ਰਾਜਨੀਤੀ ਦੇ ਵਿੱਚ ਪਿਆ। ਅੱਜ ਅਜਿਹੇ ਆਗੂ ਜਿਹੜੇ ਨੇ ਉਹਨਾਂ ਦਾ ਮੈਂ ਕਹਿੰਦਾ ਸੰਭਵ ਹੀ ਨਹੀਂ, ਕਿਉਂਕਿ ਅੱਜ ਦੇ ਯੁੱਗ ਦੇ ਵਿੱਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੈ, ਨਾ ਤਾਂ ਹੁਣ ਸਾਡੇ ਵਿੱਚ ਉਸ ਤਰ੍ਹਾਂ ਦੀ ਕ੍ਰੈਡੀਬਿਲਟੀ ਰਹੀ ਹੈ, ਨਾ ਉਸ ਤਰ੍ਹਾਂ ਦਾ ਸਾਡਾ ਇੱਕ ਦੂਜੇ ਦਾ ਸਤਿਕਾਰ ਰਿਹਾ। ਹੁਣ ਤਾਂ ਅਸੀਂ ਮਤਲਬ ਨਾਲ ਸਮੇਂ ਨਾਲ ਜੁੜੇ ਹਾਂ, ਜੇ ਸਮਾਂ ਉਧਰ ਨੂੰ ਹਵਾ ਦੇ ਜਾਂਦਾ ਉਧਰ ਨੂੰ ਚਲੇ ਜਾਂਦੇ ਹਾਂ। ਲੇਕਿਨ ਮੈਂ ਸਮਝਦਾ ਕਿ ਮੇਰੇ ਜ਼ਿੰਦਗੀ ਦੇ ਤਕਰੀਬਨ ਪੰਜਾਹ ਸਾਲ ਸਰਦਾਰ ਢੀਂਡਸਾ ਦੇ ਨਾਲ ਮੇਰੀ ਕੋਆਰਡੀਨੇਸ਼ਨ ਰਹੀ ਹੈ, ਬੜੀ ਮਿੱਤਰਤਾ ਰਹੀ ਹੈ। ਉਹ ਆਪਣੇ ਦਿਲ ਦੀਆਂ ਗੱਲਾਂ ਵੀ ਸਾਡੇ ਨਾਲ ਸਾਂਝੀਆਂ ਕਰਦੇ ਸੀ। ਕਈ ਵਾਰ ਅਸੀਂ ਵੀ ਉਹਨਾਂ ਨੂੰ ਕਈ ਕਿਸਮ ਦਾ ਉਹਨਾਂ ਦੇ ਵੀ ਇਹ ਵਿਚਾਰ ਇੱਦਾਂ ਨਾ ਕਰ ਲਓ, ਲੇਕਿਨ ਮੈਂ ਦੇਖਿਆ ਕਿ ਹਮੇਸ਼ਾ ਹੀ ਉਹਨਾਂ ਨੇ ਆਪਣੀ ਜਿਹੜੀ ਕਹੀ ਗੱਲ ਹੈ ਉਹ 'ਤੇ ਪਹਿਰਾ ਦਿੱਤਾ। ਅੱਜ ਉਹਨਾਂ ਦੇ ਜਾਣ ਦੇ ਨਾਲ ਇੱਕ ਐਸਾ ਮਹਿਬੂਬ ਆਗੂ, ਇੱਕ ਐਸਾ ਜਨਤਕ ਲੀਡਰ ਜੋ ਲੋਕਾਂ ਦੀ ਨਬਜ਼ ਪਛਾਣਦਾ ਸੀ, ਪੰਜਾਬ ਦੇ ਦਰਦ ਨੂੰ ਜਾਣਦਾ ਸੀ, ਅੱਜ ਉਹ ਸਾਨੂੰ ਛੱਡ ਕੇ ਤੁਰ ਗਿਆ। ਉਹਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਅਸੀਂ ਤਾਂ ਮੈਂ ਸਮਝਦਾ ਕਿ ਉਹਨਾਂ ਤੋਂ ਬਿਨਾਂ ਸਾਨੂੰ ਇੱਦਾਂ ਲੱਗਦਾ ਕਿ ਜ਼ਿੰਦਗੀ 'ਚੋਂ ਸਾਡੇ ਬਹੁਤ ਕੁਝ ਖੋਇਆ ਗਿਆ, ਅਸੀਂ ਅਨਾਥ ਹੋ ਗਏ। ਅੱਜ ਇਕੱਲਾ ਜ਼ਿਲ੍ਹਾ ਸੰਗਰੂਰ ਨਹੀਂ, ਤੁਸੀਂ ਦੇਖੋ ਕਿ ਸਾਰਾ ਪੰਜਾਬ ਔਰ ਦੇਸ਼ ਵਿਦੇਸ਼ ਦੇ ਵਿੱਚੋਂ ਮੇਰਾ ਖਿਆਲ ਹੈ ਕਿ ਢੀਂਡਸਾ ਸਾਹਿਬ ਦੇ ਜਾਣ ਦਾ ਜਿੰਨਾ ਵੱਡਾ ਲੋਕਾਂ ਨੂੰ ਸਦਮਾ ਪਹੁੰਚਿਆ, ਸਾਰੀਆਂ ਭਾਵੇਂ ਕਿਸੇ ਵੀ ਪਾਰਟੀ ਨਾਲ ਹੈ। ਤੁਸੀਂ ਦੇਖੋ ਕੱਲ੍ਹ ਉਹਨਾਂ ਦੀ ਦੇਹ ਸੰਗਰੂਰ, ਅੱਜ ਸੰਗਰੂਰ ਆ ਰਹੀ ਹੈ, ਕੱਲ੍ਹ ਚੰਡੀਗੜ੍ਹ ਰਿਹਾਇਸ਼ 'ਤੇ ਸੀ। ਮੈਨੂੰ ਨਹੀਂ ਲੱਗਦਾ ਕਿ ਕਿਸੇ ਪਾਰਟੀ ਦਾ ਕੋਈ ਐਸਾ ਆਗੂ ਹੈ ਜਿਹਨੇ ਜਾ ਕੇ ਉੱਥੇ ਅਫਸੋਸ ਦਾ ਇਜ਼ਹਾਰ ਨਹੀਂ ਕੀਤਾ। ਸੋ ਅੱਜ ਜਿਹੜੀ ਸੰਗਤ ਹੈ ਉਹਨਾਂ ਦੀ ਪਾਰਥਿਵ ਸਰੀਰ ਨੂੰ ਉਡੀਕ ਰਹੀ ਹੈ। ਉਹਨਾਂ ਦੇ ਆਉਣ ਤੋਂ ਬਾਅਦ ਉਹਨਾਂ ਦੇ ਸਤਿਕਾਰ ਵਜੋਂ ਜਿੱਥੇ ਉਹਨਾਂ ਦੇ ਸਨਮਾਨ ਦੇ ਵਿੱਚ ਪੁਸ਼ਪ ਮਾਲਾ ਚੜ੍ਹਾਵਾਂਗੇ, ਸ਼ਰਧਾਂਜਲੀ ਅਰਪਿਤ ਕਰਾਂਗੇ, ਉੱਥੇ ਉਹਨਾਂ ਦੀ ਅੱਜ ਦੇਹ ਦਾ ਜਿਹੜਾ ਹੈ ਉਹਨਾਂ ਦੇ ਜੱਦੀ ਪਿੰਡ ਉੱਭਾਵਾਲ ਸੰਸਕਾਰ ਹੈ। ਮੈਨੂੰ ਲੱਗਦਾ ਕਿ ਉਹਨਾਂ ਦੇ ਲੱਖਾਂ ਜਿਹੜੇ ਪਿਆਰ ਕਰਨ ਵਾਲੇ ਸ਼ਰਧਾਲੂ ਨੇ ਅੱਜ ਉਸ ਜਗ੍ਹਾ 'ਤੇ ਪਹੁੰਚਣਗੇ। ਔਰ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੀ ਜ਼ਿੰਦਗੀ ਦਾ ਭਾਵੇਂ ਕੋਈ ਅੰਸ਼ ਸਾਡੇ ਉੱਤੇ ਆਵੇ, ਅਸੀਂ ਆਪਣਾ ਆਪਣੀ ਜੀਵ ਜੀਵਨ ਦੇ ਵਿੱਚ ਉਹਨਾਂ ਨੂੰ ਉਤਾਰ ਸਕੀਏ ਅਤੇ ਲੋਕ ਸੇਵਾ ਦੇ ਵਿੱਚ ਅਸੀਂ ਉਹਨਾਂ ਦੇ ਪਰੇ ਪੂਰਨਿਆਂ 'ਤੇ ਚੱਲ ਸਕੀਏ।
ਠੀਕ।
ਇਹ ਸਾਡੀ ਵਾਹਿਗੁਰੂ ਅੱਗੇ ਅਰਦਾਸ।
ਸ਼੍ਰੋਮਣੀ ਅਗਰ ਸ਼੍ਰੋਮਣੀ ਅਕਾਲੀ ਦਲ 'ਚ ਗੱਲ ਕਰੀਏ, ਬਾਦਲ ਸਾਹਿਬ ਜਾਂ ਢੀਂਡਸਾ ਸਾਹਿਬ ਦਾ ਮੇਨ ਅਹੁਦੇ ਸੀਗੇ ਤੇ ਮੇਨ ਢੀਂਡਸਾ ਸਾਹਿਬ ਅਤੇ ਬਾਦਲ ਸਾਹਿਬ ਨੂੰ ਇੱਕ ਰੂਪ 'ਚ ਦੇਖਿਆ ਜਾਂਦਾ ਸੀ, ਕਿਵੇਂ ਦੇਖਦੇ ਹੋ?
ਦੇਖੋ, ਦੋਨੇ ਆਗੂਆਂ ਨੇ ਪੰਜਾਬ ਦੀ ਅਗਵਾਈ ਕੀਤੀ ਹੈ, ਲੇਕਿਨ ਜਿਹੜੀ ਗੱਲ ਮੈਂ ਵਿਸ਼ੇਸ਼ ਤੌਰ 'ਤੇ ਢੀਂਡਸਾ ਸਾਹਿਬ ਲਈ ਕਹਿਣਾ ਚਾਹੁੰਦਾ, ਜੇ ਕਿਤੇ ਬਾਦਲ ਸਾਹਿਬ ਨੇ ਵੀ ਸਿੱਖ ਪਰੰਪਰਾਵਾਂ ਉਹ ਮਰਿਆਦਾ ਤੋਂ ਕੋਈ ਫੈਸਲਾ ਇੱਧਰ ਉੱਧਰ ਕੀਤਾ ਤਾਂ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਹਮੇਸ਼ਾ ਸਿਧਾਂਤਕ ਤੌਰ 'ਤੇ ਪਹਿਰਾ ਦਿੱਤਾ। ਉਹਨਾਂ ਦੇ ਨਾਲ ਵੀ ਉਹਨਾਂ ਦੇ ਮਤਭੇਦ ਕਈ ਵਾਰ ਹੁੰਦੇ, ਕਈ ਫੈਸਲਿਆਂ ਦੇ ਵਿੱਚ ਢੀਂਡਸਾ ਸਾਹਿਬ ਦੇ ਬੜੇ ਡਿਫਰੈਂਟ ਜਿਹੜੇ ਵਿਚਾਰ ਹੁੰਦੇ ਸੀਗੇ। ਹਮੇਸ਼ਾ ਉਹਨਾਂ ਨੇ ਆਪਣੇ ਵਿਚਾਰਾਂ ਨੂੰ ਵਿਚਾਰਾਂ ਉੱਤੇ ਕਦੇ ਵੀ ਉਹਨਾਂ ਨੇ ਚਾਪਲੂਸੀ, ਕਦੇ ਉਹਨਾਂ ਨੇ ਉਹ ਜਾਂ ਮਤਲਬ ਭਰਾਤਰੀ ਸੇਵਾ ਨੂੰ ਕਦੇ ਆਉਣ ਨਹੀਂ ਸੀ ਦਿੱਤਾ, ਭਾਵੇਂ ਜਿੰਨੀ ਮਰਜ਼ੀ ਮਿੱਤਰਤਾ ਹੈ, ਪਰ ਜਿਹੜੀ ਗੱਲ ਸਿਧਾਂਤਕ ਹੈ, ਮਰਿਆਦਾ 'ਚ ਹੈ, ਉਹ 'ਤੇ ਉਹਨਾਂ ਨੇ ਹਮੇਸ਼ਾ ਪਹਿਰਾ ਦਿੱਤਾ।
ਠੀਕ ਹੈ ਜੀ।